ਅੱਜ ਦੀ ਵੀਡੀਓ ਵਿੱਚ ਬਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਤੇ ਦੇਖੋ ਜਰਸੀ ਕ੍ਰਾਸ ਟੌਪ ਬਰੀਡ, ਪਹਿਲਾ ਸੂਆ, ਦੰਦੋਂ ਖੀਰੀ, ਥਣ ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਕਿੰਨੇ ਦਿਨ ਲਊ ਬਈ ਐਸਟੀਮੇਟ ਜਾਂ?
ਹਲ ਪੁੱਤ। ਇਹ ਡਾਕਟਰ ਲੈ ਜੂ ਪੰਜ ਛੇ ਦਿਨ ਬਾਈ।
ਪੰਜ ਤੋਂ ਛੇ ਦਿਨਾਂ ਦੀ ਕੱਚੀ।
ਹਾਂ।
ਬਰੀਡ ਬਹੁਤ ਆ ਨਾ
ਬਰੀਡ ਬਹੁਤ ਚੰਗੀ ਬੱਛੀ ਦੀ, ਉੱਪਰ ਹੈ ਤਾਂ ਛੋਟੀ ਹੈ, ਥੱਲਿਓਂ ਨਹੀਂ ਛੋਟੀ ਰਹਿੰਦੀ, ਥੱਲਿਓਂ ਬਹੁਤ ਚੰਗੀ ਹੈ ਦੇਖ।
ਹਾਂ, ਸਹੀ ਗੱਲ ਆ ਬਈ। ਮੁੱਲ ਵੀ ਜਾਇਜ਼ ਆ, ਪੰਜਾਹ ਹਜ਼ਾਰ ਰੁਪਿਆ ਮਾਨਤਾਨ ਹੋ ਜਾਊਗਾ ਬਈ।
ਹਾਂ ਹਾਂ।
ਦੋ ਨੰਬਰ ਤੇ ਪਹਿਲਾ ਸੂਆ,
ਇਹ ਪਹਿਲਾ ਸੂਆ, ਦੋ ਦੋਂਦੀ ਹੈ ਡਾਕਟਰ, ਦੋ ਦੰਦ ਵੱਛੀ ਹੈ।
ਦੋ ਦੰਦ, ਪਹਿਲਾ ਸੂਆ ਬਈ। ਕਿੰਨੇ ਦਿਨ ਲਊ ਇਹ?
ਹਾਂ, ਇਹ ਦਿਨ ਲੈ ਜੂ ਛੇ ਸੱਤ।
ਕੀ ਮੁੱਲ ਇਹਦਾ?
ਅਠੱਤਰ ਹਜ਼ਾਰ ਰੁਪਿਆ ਮੁੱਲ ਹੈ, ਬਸ ਮਾਨਤਾਨ ਕਰ ਦਿਆਂਗੇ।
ਅਠੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜਾਊਗਾ।
ਹਾਂ ਹਾਂ।
ਬੈੜ ਚੰਗੀ ਆ। ਅੱਗੇ ਬਈ ਲਾਸਟ ਕਿਹੜਾ ਸੂਆ?
ਇਹ ਇਹ ਤੀਜੇ ਸੂਆ ਸੂਈ ਹੈ ਡਾਕਟਰ ਗਾਂ।
ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਹੋ ਗਏ ਛੇ ਸੱਤ ਦਿਨ, ਬੱਚਾ ਮਗਰ।
ਬੱਚਾ? ਬੱਚਾ ਬਾਈ। ਦੁੱਧ
ਸਤਾਰਾਂ ਕਿਲੋ ਦੁੱਧ ਤਿਆਰ ਹੈ, ਕੰਡੇ ਤੇ ਚੜ੍ਹ ਕੇ ਦੇ, ਜਿਹੜਾ ਮਰਜ਼ੀ ਲੀਟਰ ਲਿਆਵੇ।
ਕੀ ਮੁੱਲ ਆ ਬਾਈ ਇਹਦਾ?
ਇਹ ਪੰਜਾਹ ਦੀ ਦੇ ਦਿਆਂਗੇ ਆਪਾਂ।
ਮੋਬਾਈਲ ਨੰਬਰ ਬੋਲੋ।
ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ,
ਨੜਿਨਵੇਂ ਇੱਕ ਸੌ ਅਠਵੰਜਾ ਦਸ ਛੇ ਸੌ ਤਿਰਾਸੀ ਬਾਈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਿਰਾਸੀ। ਹਾਂ।
ਧੰਨਵਾਦ।